ਇੱਕ ਹਫ਼ਤਾ ਹੋ ਗਿਆ, ਪਾਣੀ ਨਹੀਂ ਆਇਆ, ਨਿਆਣੇ ਨਹੀਂ ਕਿਤੇ ਨਵਾਲੇ ਧਵਾਲੇ ਕਿਤੇ, ਇੰਨੀ ਤੰਗੀ ਪਾਣੀ ਦੀ ਹੈ, ਰੋਟੀ ਤੋਂ ਪਰੇਸ਼ਾਨ ਵਾਂ ਅਸੀਂ।
ਮੁਰਦਾਬਾਦ! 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 ਕਾਰਪੋਰੇਸ਼ਨ ਮੁਰਦਾਬਾਦ! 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 ਗਿਆ ਹੈ ਤੇ ਸਾਡੀ ਕੋਈ ਵੀ ਨਹੀਂ ਸੁਣਦਾ। ਨਾ ਇੱਥੇ ਲਾਈਟ ਹੈ, ਨਾ ਇੱਥੇ ਪਾਣੀ ਹੈ। ਤੇ ਸਾਡਾ ਜੰਗਲਾਤ ਆ ਇੱਥੇ, ਅੰਦਰ ਬਾਹਰ ਲੋਕੀ ਜਾ ਕੇ ਮਤਲਬ ਬਾਲਣ ਬੂਲਣ ਇੱਥੋਂ ਜਾ ਕੇ ਲੈਂਦੇ ਸੀ ਤੇ ਇਹਨਾਂ ਲੈਟਰਿਨ ਕਰਦੀ ਵੀ ਬਹੁਤ ਜ਼ਿਆਦਾ ਮਾੜੇ ਆਪਣੇ ਪਾਬੰਦੀ ਹੋ ਗਈ ਹੈ। ਤੇ ਬਹੁਤ ਗਰੀਬ ਪਰਿਵਾਰ ਹੈ, ਨਾ ਤੇ ਇੱਥੇ ਪਾਣੀ ਆ ਰਿਹਾ ਤੇ ਨਾ ਇੱਥੇ ਲਾਈਟ ਦੀ ਸਮੱਸਿਆ।
ਕੋਠੀ ਪੰਡਤਾਂ ਦੀ ਵਾਰਡ ਨੰਬਰ 42 ਵਿੱਚ ਪਿਛਲੇ 15 ਦਿਨਾਂ ਤੋਂ ਪਾਣੀ ਨਹੀਂ ਆ ਰਿਹਾ। ਇੱਕ ਪਾਸੇ ਕਿਹਾ ਜਾਂਦਾ ਹੈ ਜਲ ਹੀ ਜੀਵਨ ਹੈ ਤੇ ਦੂਜੇ ਪਾਸੇ ਕੋਠੀ ਪੰਡਤਾਂ ਹਲਕਾ ਭੋਆ ਦੇ ਵਿੱਚ ਪਾਣੀ ਹੀ ਨਹੀਂ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋਏ ਪਏ ਨੇ। ਜਨਾਨੀਆਂ ਦਾ ਕਹਿਣਾ ਹੈ ਕਿ ਲਗਭਗ 15 ਦਿਨ ਹੋ ਗਏ ਨੇ ਅਤੇ ਨਹਾਉਣ ਧੋਣ ਦੀ ਵੀ ਤੰਗੀ ਆ ਰਹੀ ਹੈ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਕਾਰਪੋਰੇਟਰ ਨੂੰ ਵੀ ਕਿਹਾ ਹੈ, ਇੱਥੋਂ ਤੱਕ ਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਤੱਕ ਵੀ ਅਸੀਂ ਮੰਗ ਕੀਤੀ ਹੈ। ਲੋਕਾਂ 'ਚ ਇੰਨਾ ਰੋਸ਼ ਆਇਆ ਹੋਇਆ ਹੈ ਕਾਰਪੋਰੇਟਰ ਨੂੰ ਲੈ ਕੇ, ਐਮਐਲਏ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਆਉਂਦੀ ਚੋਣਾਂ ਨੂੰ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਵਾਂਗੇ ਜਦ ਤੱਕ ਸਾਡੀ ਮੁਸੀਬਤ ਹੱਲ ਨਹੀਂ ਹੋ ਜਾਂਦੀ। ਅਸੀਂ ਇਵੇਂ ਹੀ ਇਕੱਠ ਕਰਕੇ ਜਿਹੜਾ ਕਾਰਪੋਰੇਸ਼ਨ ਹੈ, ਜਿਹੜਾ ਪ੍ਰਸ਼ਾਸਨ ਹੈ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਇਹ ਜਿਹੜਾ ਕੋਠੀ ਪੰਡਤਾਂ ਦੀ ਜਿਹੜਾ ਹਲਕਾ ਭੋਆ ਹੈ, ਲੋਕ ਕਿਸ ਤਰ੍ਹਾਂ ਨਾਲ ਪਰੇਸ਼ਾਨ ਹੋਏ ਪਏ ਨੇ। ਲਗਭਗ 15 ਦਿਨ ਹੋ ਚੱਲੇ ਨੇ। ਹਰ ਇੱਕ ਦਾ ਇਹੀ ਕਹਿਣਾ ਹੈ ਕਿ ਪਾਣੀ ਤੋਂ ਬਿਨਾਂ ਦਿਨ ਕੱਢਣੇ ਬਹੁਤ ਮੁਸ਼ਕਿਲ ਹੋ ਜਾਂਦੇ ਨੇ। ਰੋਟੀ ਟੁੱਕ ਜਿਹੜੀ ਹੈ ਉਹ ਪਾਣੀ ਦੇ ਨਾਲ ਹੀ ਤਿਆਰ ਕੀਤੀ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਪ੍ਰਸ਼ਾਸਨ ਜਿਹੜਾ ਹੈ ਉਹ ਅੱਖਾਂ ਮੀਚ ਕੇ ਬੈਠਿਆ ਹੋਇਆ। ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੁੰਦਾ ਹੈ, ਐਮਐਲਏ ਭੋਆ ਤੇ ਖੜਾ ਹੁੰਦਾ ਹੈ ਕਿ ਕਿਸ ਤਰ੍ਹਾਂ ਨਾਲ ਪਿੰਡਾਂ ਦੇ ਲੋਕ ਜਿਹੜੇ ਨੇ ਅਜੇ ਤੱਕ ਉਹਨਾਂ ਨੂੰ ਇੱਕ ਪਾਸੇ ਗੱਲ ਕਹੀ ਜਾਂਦੀ ਹੈ ਕਿ ਅਸੀਂ ਲੋਕਾਂ ਦੀ ਸਰਕਾਰ ਬਣਾਈ ਹੋਈ ਸਰਕਾਰ ਆ, ਲੋਕਾਂ ਲਈ ਸਰਕਾਰ ਆ, ਪਰ ਜਦ ਅਜਿਹੀਆਂ ਮੁਸੀਬਤਾਂ ਲੋਕਾਂ ਤੇ ਆਉਂਦੀਆਂ ਨੇ ਤਾਂ ਸਰਕਾਰਾਂ ਕਿੱਥੇ ਚਲੀਆਂ ਜਾਂਦੀਆਂ ਨੇ, ਐਮਐਲਏ ਕਿੱਥੇ ਚਲੇ ਜਾਂਦੇ ਨੇ, ਕਾਰਪੋਰੇਟਰ ਜਿਹੜੇ ਨੇ ਉਹ ਕਿੱਥੇ ਚਲੇ ਜਾਂਦੇ ਨੇ। ਇਸੇ ਮੱਦੇਨਜ਼ਰ ਤੁਹਾਨੂੰ ਦੱਸ ਦਈਏ, 15 ਦਿਨਾਂ ਤੋਂ ਲਗਭਗ ਇਹ ਲੋਕ ਜਿਹੜੇ ਨੇ ਇਸ ਮੁਸੀਬਤ ਨਾਲ ਲੜ ਰਹੇ ਨੇ। ਲੋਕਾਂ ਨੇ ਥੱਕ ਹਾਰ ਕੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇਕਰ ਸਾਡੀ ਇਸ ਮੁਸੀਬਤ ਦਾ ਹੱਲ ਨਹੀਂ ਕੀਤਾ ਗਿਆ ਤਾਂ ਅਸੀਂ ਵੋਟ ਤੱਕ ਨਹੀਂ ਦੇਵਾਂਗੇ, ਸਾਡੇ ਪਿੰਡ ਦਾ ਇਕੱਠ ਰਹੇਗਾ, ਅਸੀਂ ਵੋਟ ਨਹੀਂ ਦੇਵਾਂਗੇ। ਆਓ ਦੇਖਦੇ ਹਾਂ ਇਹ ਖਬਰ ਤੇ ਜਾਣਦੇ ਹਾਂ ਉਹਨਾਂ ਦੀ ਆਪ ਬੀਤੀ, ਕਿਸ ਤਰ੍ਹਾਂ ਨਾਲ ਲੋਕ ਜਿਹੜੇ ਨੇ ਇਸ ਪਾਣੀ ਦੀ ਮੁਸੀਬਤ ਨਾਲ ਲੜਦੇ ਹੋਏ ਨਜ਼ਰ ਆ ਰਹੇ ਨੇ।
ਕੀ ਵਿਲੇਜ ਕੋਠੀ ਪੰਡਤਾਂ ਦੇ ਰਹਿਣ ਵਾਲਾ, ਵਾਰਡ ਨੰਬਰ 42, ਹਲਕਾ ਭੋਆ। ਜਿਹੜਾ ਵਾਰਡ ਨੰਬਰ ਸਾਡਾ 42 ਹੈ, ਉਹ ਹਲਕਾ ਭੋਆ ਤੇ ਜਿਹਦੇ ਵਿੱਚੋਂ ਸਾਡਾ ਕਾਰਪੋਰੇਸ਼ਨ ਦਾ ਇਲਾਕਾ ਹੈ, ਐਮਐਲਏ ਸਾਨੂੰ ਭੋਆ ਤੇ ਕਾਰਪੋਰੇਸ਼ਨ ਸਾਨੂੰ ਸ਼ਹਿਰ ਦੀ ਹੈ। ਤੇ ਆਪਾਂ ਕਾਰਪੋਰੇਸ਼ਨ ਅੱਗੇ ਮੰਗ ਕਰਦੇ ਹਾਂ ਤੇ ਅੱਜ ਹਫ਼ਤਾ ਹੋਇਆ ਪਾਣੀ ਜਿਹੜਾ ਨਹੀਂ ਆ ਰਿਹਾ। ਤੇ ਆਪਾਂ ਮੇਅਰ ਸਾਹਿਬ ਨੂੰ ਵੀ ਕਈ ਵਾਰੀ ਕਿਹਾ ਤੇ ਕਾਰਪੋਰੇਸ਼ਨ ਜਿਹੜੇ ਹੋਰ ਵੀ ਸਾਡੇ ਅਧਿਕਾਰੀ ਹੈ, ਕਈ ਵਾਰੀ ਕਿਹਾ ਹੈ ਤੇ ਸਾਡੀ ਕੋਈ ਵੀ ਨਹੀਂ ਸੁਣਦਾ। ਨਾ ਇੱਥੇ ਲਾਈਟ ਹੈ, ਨਾ ਇੱਥੇ ਪਾਣੀ ਹੈ। ਤੇ ਸਾਡਾ ਜੰਗਲਾਤ ਆ ਇੱਥੇ, ਅੰਦਰ ਬਾਹਰ ਲੋਕੀ ਜਾ ਕੇ ਮਤਲਬ ਬਾਲਣ ਬੁਲਣ ਇੱਥੋਂ ਜਾ ਕੇ ਲੈਂਦੇ ਸੀ ਤੇ ਇਹਨਾਂ ਲੈਟਰਿਨ ਕਰਨ ਦੀ ਵੀ ਬਹੁਤ ਜ਼ਿਆਦਾ ਮਾੜੇ ਆਪਣੇ ਪਾਬੰਦੀ ਹੋ ਗਈ ਹੈ। ਤੇ ਬਹੁਤ ਗਰੀਬ ਪਰਿਵਾਰ ਹੈ, ਨਾ ਤੇ ਇੱਥੇ ਪਾਣੀ ਆ ਰਿਹਾ ਤੇ ਨਾ ਇੱਥੇ ਲਾਈਟ ਦੀ ਸਮੱਸਿਆ। ਤੇ ਆਪਾਂ ਮੰਤਰੀ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀਗਾ ਤੇ ਮੰਤਰੀ ਸਾਹਿਬ ਕੋਈ ਹੱਲ ਕਰੋ। ਤੇ ਜਿਹੜੇ ਨਾ ਸਾਡੇ ਇੱਥੇ ਜੀ ਆਪਣੇ ਜੇਈ ਨਰੇਸ਼ ਜੀ, ਤੇ ਉਹਨਾਂ ਨੂੰ ਵੀ ਸਵੇਰੇ ਮੈਂ ਦੋ ਵਾਰੀ ਫੋਨ ਕੀਤਾ ਤੇ ਕਹਿੰਦੇ ਬੰਦੇ ਲੱਗੇ ਆ, ਤੇ ਮੈਂ ਜਾ ਕੇ ਚੈੱਕ ਕੀਤਾ, ਅਜੇ ਤੱਕ ਉੱਥੇ ਕੋਈ ਨਹੀਂ ਆਇਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਾਂ ਤੇ ਸਾਡਾ ਹੱਲ ਕੀਤਾ ਜਾਵੇ ਤੇ ਜਾਂ ਸਾਡੇ ਪਿੰਡ ਦੇ ਵਿੱਚ ਅੱਗੇ ਜਿਹੜਾ ਚੋਣ ਆ ਰਿਹਾ, ਪਾਰਟੀਆਂ ਹਰ ਵੋਟ ਮੰਗਣ ਵਾਸਤੇ ਆ ਜਾਂਦੀਆਂ, ਤੇ ਆਪਾਂ ਕਿਸੇ ਵੀ ਪਾਰਟੀ ਦੇ ਵੋਟ ਜਿਹੜਾ ਨਹੀਂ ਪਾਉਣਾ। ਆਪਾਂ ਪਿੰਡ ਦੇ ਲੋਕਾਂ ਸਾਰੇ ਏਕਤਾ ਕਰਕੇ ਕਿਸੇ ਵੀ ਪਾਰਟੀ ਨੂੰ ਵੋਟ ਜਿਹੜਾ ਨਹੀਂ ਪਾਉਣਾ ਜਦ ਤੱਕ ਸਾਡੇ ਪਿੰਡ ਦਾ ਹੱਲ ਨਹੀਂ ਹੋਇਆ। ਰਾਸ਼ਨ ਕਾਰਡ ਇੱਥੇ ਕੱਟੇ ਗਏ ਨੇ, ਸਭ ਕੁਝ ਇੱਥੇ ਜਿਹੜੀ ਵੋਟਾਂ ਨੇ ਲੋਕਾਂ ਦੇ ਨਾਲ ਬਹੁਤ ਜ਼ਿਆਦਤੀ ਹੋਇਆ ਕਰਦੀ ਹੈ। ਤੇ ਮੈਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਵੱਧ ਤੋਂ ਵੱਧ ਜਲਦੀ ਕਰਕੇ ਹੱਲ ਕੀਤਾ ਜਾਵੇ ਤੇ ਆਉਣ ਵਾਲੇ ਚੁਣਾਵ ਦੇ ਵਿੱਚ ਬਹੁਤ ਮੰਦੇ ਹਾਲਾਤ ਕੀਤੇ ਜਾਣ। ਜੈ ਹਿੰਦ।
ਇੱਕ ਹਫ਼ਤਾ ਹੋ ਗਿਆ, ਪਾਣੀ ਨਹੀਂ ਆਇਆ, ਨਿਆਣੇ ਨਹੀਂ ਕਿਤੇ ਨਵਾਲੇ ਧਵਾਲੇ ਕਿਤੇ। ਇੰਨੀ ਤੰਗੀ ਪਾਣੀ ਦੀ ਹੈ, ਰੋਟੀ ਤੋਂ ਪਰੇਸ਼ਾਨ ਵਾਂ ਅਸੀਂ। ਕਿੰਨੀ ਵਾਰੀ ਗਏ ਆ ਜਨਾਨੀਆਂ ਇਕੱਠੀਆਂ ਹੋ ਕੇ, ਕੋਈ ਪਾਣੀ ਦੀ ਸਾਡੀ ਕੋਈ ਖਬਰ ਨਹੀਂ ਸੁਣਦਾ ਪਿਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।